ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਠੱਠੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ, ਨੇੜੇ ਬੰਬੀਆ ਭਾਈ, ਇਹ ਤੋਂ ਇਲਾਵਾ ਮਾੜੀ ਮੁਸਤਫਾ ਇਹਦੇ ਨੇੜ ਹੈ। ਮਾੜੀ ਪਿੰਡ ਦੱਸੋ ਚੰਨੂਆਣੇ ਤੋਂ ਸਿੱਧੀ ਸੜਕ ਆਉਂਦੀ ਜਿਹੜੀ ਬਾਘੇ ਪੁਰਾਣੇ ਤੋਂ ਚੰਨੂਆਣਾ ਹੋ ਕੇ ਅੱਗੇ ਭਗਤੇ ਨੂੰ ਜਾਂਦੀ ਹੈ। ਸੋ ਠੱਠੀ ਭਾਈ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਸਾਰੇ ਪਸ਼ੂ ਇੱਥੇ ਤੁਸੀਂ ਦੇਖੋਗੇ ਬਾਈ ਹੋਰਾਂ ਕੋਲ ਰੱਖੇ ਆ, ਮੱਝਾਂ ਖਾਸ ਕਰਕੇ ਦਿਸਦੀਆਂ, ਪੂਰਾ ਬਰਾਂਡਾ ਭਰਿਆ ਹੋਇਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਮੱਝ ਵੀਰ ਨੇ ਵਿਕਾਊ ਕੀਤੀ ਆ। ਸਾਹਮਣੇ ਤੁਸੀਂ ਇਹਨੂੰ ਜਗਾਲੀ ਕਰਦੀ ਨੂੰ ਦੇਖ ਸਕਦੇ ਹੋ। ਗੱਭਣ ਹੈ, ਸੂਣ ਵਾਲੀ ਹੈ, ਦੁੱਧ ਬਾਈ ਹੋਰੀ ਚੰਗੇ ਵਾਲੀ ਦੱਸਦੇ ਆ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹਨੇ ਸਮਝਣਾ ਵੀ ਕਿੰਨਾ ਦੁੱਧ ਚੋਲੂਗਾ। ਆਓ ਇਹਦੀ ਡਿਟੇਲ ਪੁੱਛੀਏ, ਫਿਰ ਇਹ ਤੋਰ ਕੇ ਦਿਖਾ ਦਿਆਂਗੇ ਤੁਹਾਨੂੰ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਘਰੇਲੂ ਪਸ਼ੂ ਪਾਲਕ ਹੈ ਤਾਂ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਹੋਊਗਾ, ਪਰ ਜਿਹਨੂੰ ਜਿੰਨਾ ਜਚੂਗਾ ਉਹ ਲਾ ਕੇ ਦੇਖ ਸਕਦਾ। ਸੌਦਾ ਤੁਹਾਡੀ ਆਪਸੀ ਸਮਝ ਨਾਲ ਹੀ ਹੋਣਾ ਹੈ। ਆਓ ਮਿਲਦੇ ਹਾਂ ਬਾਈ ਨੂੰ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਬਾਈ ਸਤਿ ਸ਼੍ਰੀ ਅਕਾਲ। ਬਲਤੇਜ ਸਿੰਘ ਜੀ।
ਬਲਤੇਜ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹਾਂ ਆਪਾਂ, ਘਰ ਦੀ ਆਪਣੇ ਇਹ?
ਹਾਂਜੀ ਹਾਂਜੀ, ਘਰ ਦੀ ਹੈ ਜੀ, ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੈ। ਅੱਛਾ, ਦੁੱਧ ਕਿੰਨਾ ਕੁ ਚੋਂਦੇ ਰਹੇ ਹੋ ਦੂਜੇ ਸੂਏ ਦੇ ਵਿੱਚ?
ਦੁੱਧ ਬਾਈ ਦੂਜੇ ਸੂਏ ਦਿੱਤਾ ਸਾਢੇ ਕੁ ਸੋਲਾਂ ਲੀਟਰ।
ਸਾਢੇ ਸੋਲਾਂ ਲੀਟਰ।
ਹਾਂਜੀ।
ਹੁਣ ਦਿਨ ਕਿੰਨੇ ਕੁ ਲਊ ਸੂਣ 'ਚ?
ਨਾ ਲੈ ਜੂਗੀ, ਯਾਨੀ ਕਿ ਪੰਜ ਚਾਰ ਦਿਨ ਲੈ ਜੂਗੀ, ਹਜੇ ਹਫ਼ਤਾ ਵੀ ਲੈ ਸਕਦੀ ਹੈ।
ਪੰਜ ਚਾਰ ਦਿਨ ਹਜੇ ਆਸ ਆ ਵੀ ਲੈ ਜਾਊਗੀ ਤੇ।
ਹਾਂਜੀ ਹਾਂਜੀ, ਬਾਕੀ ਪਏ ਆ।
ਠੀਕ ਹੈ।
ਹਾਂਜੀ।
ਅੱਛਾ, ਇਹਦੇ ਜਿਹੜਾ ਟੀਕਾ ਭਰਾਇਆ ਸੀਮਨ ਜਿਹੜਾ ਲੱਗਾ, ਉਹ ਕੁਛ ਹੈ ਧਿਆਨ 'ਚ ਕਿਹੜੇ ਬੁੱਲ ਦਾ ਲੱਗਾ?
ਨਹੀਂ, ਟੀਕੇ ਦਾ ਨਹੀਂ ਕੋਈ ਰਿਕਾਰਡ ਪਤਾ।
ਨਹੀਂ, ਉਹ ਧਿਆਨ 'ਚ ਨਹੀਂ ਹੈਗਾ। ਬਲਤੇਜ ਬਾਈ, ਕੀ ਇਹਦੀ ਡਿਮਾਂਡ ਕਰਦੇ ਹੋ, ਕਿੰਨਾ ਮੁੱਲ ਰੱਖਦੇ ਹੋ?
ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਕਰਦੇ, ਡੇਢ ਲੱਖ।
ਡੇਢ ਲੱਖ ਰੁਪਏ ਡਿਮਾਂਡ ਹੈ ਦੋਸਤੋ।
ਹਾਂਜੀ।
ਰੇਟ ਇੱਕ ਲੱਖ ਤੇ ਪੰਜਾਹ ਹਜ਼ਾਰ ਹੈ। ਆਏ ਭਰਾ ਦਾ ਮਾਨਤਾਨ ਹੋ ਜਾਊਗਾ, ਬਾਕੀ ਤੁਸੀਂ ਫੋਨ ਤੇ ਵੀ ਰੇਟ ਲਾ ਕੇ ਦੇਖ ਸਕਦੇ ਹੋ। ਢਾਂਚਾ ਵੱਡਾ ਹੈ ਪਰ ਸਿੰਗ ਇਹਦੇ ਖੁੱਲੇ ਹੈ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਲੈਣੇ, ਜਿਹੜੀ ਚੀਜ਼ ਦਿਸਦੀ ਹੈ। ਬੋਲ ਵੀ ਦੇਈਦਾ ਵੈਸੇ, ਤੁਸੀਂ ਦੇਖ ਵੀ ਸਕਦੇ ਹੁੰਦੇ। ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਤੀਜਾ ਸੂਆ ਹੈ, ਦੁੱਧ ਵਾਲੇ ਪੱਖ ਤੋਂ ਬਾਈ ਹੋਰੀ ਕਾਫੀ ਚੰਗੀ ਮੱਝ ਦੱਸਦੇ ਆ, ਬਾਕੀ ਇਹਦੇ ਢਾਂਚੇ ਤੋਂ ਤੁਹਾਨੂੰ ਸਮਝ ਆਊਗੀ ਵੀ ਇਹ ਕਿੱਦਾਂ ਦਾ ਦੁੱਧ ਦੇ ਸਕਦੀ ਹੈ। ਚਮੜੀ ਇਹਦੀ ਬਰੀਕ ਆ ਬਿਲਕੁਲ, ਜਿੰਨਾ ਵੀ ਮਾਸ ਇਹਦੇ ਹੱਡਾਂ ਦੇ ਉੱਤੋਂ ਦੀ ਦੀਂਦਾ ਉਹ ਪਤਲੇ ਮਾਸ ਦੀ ਹੈ। ਸੋ ਵਜਨ ਤੁਹਾਡੇ ਸਾਹਮਣੇ ਆ ਦੋਸਤੋ, ਸੰਭਾਲੀ ਬਾਈ ਨੇ ਚੰਗੀ ਹੈ। ਲਿਆਓ ਵੀਰੇ ਵਾਪਸ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਕਾਲ ਤੁਸੀਂ ਕਰ ਸਕਦੇ ਹੋ। ਥਣ ਹਵਾਨਾ ਮੇਨ ਦੇਖ ਲਿਆ ਕਰੋ ਬਾਈ, ਸਿੱਧੀ ਲੈ ਜੀ, ਕਿਉਂਕਿ ਸਿੰਗ ਬਹੁਤ ਛੇਤੀ ਸੁਧਾਰੇ ਜਾ ਸਕਦੇ ਆ। ਚੰਗੇ ਬੁੱਲ ਦੇ ਸੀਮਨ ਨਾਲ ਬੱਚਿਆਂ ਦੇ ਸਿੰਗ ਕੁੰਡੇ ਆ ਜਾਂਦੇ ਆ, ਪਰ ਥਣ ਹਵਾਨਾ ਤੇ ਦੁੱਧ ਵਾਲੇ ਪੱਖ ਤੋਂ ਗੁਣ ਜਿਹੜੇ ਆ ਉਹ ਮੱਝ ਦੇ ਜ਼ਿਆਦਾ ਪਸ਼ੂ 'ਚ ਟਰਾਂਸਫਰ ਹੁੰਦੇ ਆ। ਬਾਈ ਮੋੜ ਲਿਓ ਵਾਪਸ, ਸਿੱਧੀ ਲੈ ਜੀ ਫੇਰ ਇੱਧਰ ਨੂੰ। ਸੋ ਜਿਹਨੂੰ ਜਚੇ ਦੋਸਤੋ ਤਾਂ ਕਾਲ ਵੀਰ ਨੂੰ ਕਰ ਲਿਓ ਤੁਸੀਂ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਜਿਹੜੇ ਨੰਬਰ ਤੇ ਤੁਸੀਂ ਸੰਪਰਕ ਕਰਨਾ ਹੈ। ਪੰਜ ਚਾਰ ਦਿਨ ਹਜੇ ਇਹ ਲੈ ਸਕਦੀ ਹੈ, ਹੋ ਸਕਦਾ ਹਫਤਾ ਵੀ ਲੈ ਜੇ।
ਦੁੱਧ ਮੈਂ ਫੇਰ ਕਹਿ ਦਿੰਦਾ ਵੀ ਤੁਹਾਡੀ ਸੰਭਾਲ ਦਾ ਤੇ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਮੋੜ ਲੈ ਵੀਰੇ ਬਸ ਬੰਦ। ਸੋ ਇਹਦਾ ਰੇਟ ਰੱਖਿਆ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ, ਡੇਢ ਲੱਖ ਰੁਪਏ ਡਿਮਾਂਡ ਹੈ। ਜਿਹਨੂੰ ਜਚੇ ਤਾਂ ਕਾਲ ਤੁਸੀਂ ਕਰਕੇ ਖਰੀਦ ਸਕਦੇ ਹੋ। ਇਹ ਮੱਝ ਫੋਰ ਸੇਲ ਆ ਦੋਸਤੋ, ਤੇ ਪਿੰਡ ਠੱਠੀ ਭਾਈ ਚੋਂ ਤੁਹਾਨੂੰ ਅੱਜ ਇਹ ਵੀਡੀਓ ਜਿਹੜੀ ਉਹ ਦਿਖਾ ਰਹੇ ਹਾਂ। ਥਣਾਂ ਦਾ ਸਾਈਜ਼ ਇੱਥੋਂ ਦੇਖ ਲਓ, ਪਸਮਾ ਦੇ ਵਿੱਚ ਥਣ ਬਹੁਤ ਸੋਹਣਾ ਕੱਢੂਗੀ, ਮੋਟਾ ਥਣ ਹੈ, ਦੂਹਰਾ ਥਣ ਜਿਹਨੂੰ ਕਹਿ ਦਿੰਦੇ ਉਸ ਤਰ੍ਹਾਂ ਦਾ।
ਇੰਨੀ ਕਿ ਜਲੀ ਮੈਂ ਬਾਈ ਚੁਆਈ ਚੁਈ ਦੀ ਜਿੰਨੀ ਕਹਿ ਦਿਓ।
ਠੀਕ ਹੈ, ਉਹ ਸੀਲ ਸ਼ਰੀਫ ਹੈ ਬਾਈ ਦੱਸਦਾ, ਬਾਕੀ ਉਹ ਇਹਦੇ ਵੀਡੀਓ ਬਣਾਉਂਦਿਆਂ ਤੋਂ ਇਹਦੇ ਰੰਗ ਢੰਗ ਵੀ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਹਵਾਨੇ 'ਚ ਸਪੇਸ ਫੁੱਲ ਦੀਂਦੀ ਹੈ ਹਜੇ ਇਹਨੇ, ਕਿਉਂਕਿ ਨੇੜ ਆਇਆ ਪਸ਼ੂ ਪੂਰਾ ਭਰਦਾ ਹਵਾਨਾ।
ਐਂ ਬਾਈ ਭਰ ਕੇ ਸੂੰਦੀ ਹੈ ਪੂਰੀ, ਪੂਰੀ ਭਰ ਕੇ ਸੂਗੀ।
ਠੀਕ ਹੈ, ਓਕੇ, ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।